ਵਿਸਕੋਸ ਔਰਗੈਂਜ਼ਾ ਦਾ ਸ਼ਰਟ ਰਹੇਗਾ, ਫਰੰਟ ਤੇ ਬੈਕ ਤੇ ਵਰਕ ਮਿਲੇਗਾ। ਔਰਗੈਂਜ਼ਾ ਦਾ ਫੁੱਲ ਜਾਲ ਵਾਲਾ ਦੁਪੱਟਾ ਰਹੇਗਾ। ਦੁਪੱਟਾ ਬਹੁਤ ਪਿਆਰਾ, ਸੂਟ ਵੀ ਬਹੁਤ ਹੀ ਪਿਆਰਾ ਰੈਡੀ ਹੋਇਆ, ਸਲੀਵਸ ਤੇ ਵੀ ਵਰਕ ਰਹੇਗਾ। ਪਾਰਟੀ ਵੇਅਰ ਸੂਟ ਆ, ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਮਸਲੀਨ ਕਾਟਨ ਦਾ ਸੂਟ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ। ਪ੍ਰਿੰਟ ਸ਼ਰਟ ਰਹੇਗੀ, ਪ੍ਰਿੰਟਡ ਦੁਪੱਟਾ, ਬਾਟਮ ਤੇ ਵਰਕ ਰਹੇਗਾ। 1395 ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। Muslin silk print self work ਵਾਲਾ ਸ਼ਰਟ ਰਹੇਗਾ, ਬੈਕ ਪਲੇਨ ਰਹੇਗੀ, ਸੌਫਟ ਫੈਬਰਿਕ ਆ। ਬਾਟਮ ਸੰਤੂਨ ਦੀ 3 ਮੀਟਰ ਰਹੇਗੀ, ਲੈਂਥ ਸ਼ਰਟ ਦੀ 46 ਰਹੇਗੀ, ਸ਼ਿਫੋਨ ਦਾ ਦੁਪੱਟਾ ਰਹੇਗਾ ਪਿਓਰ ਦਾ, 1225 ਵਿੱਚ ਬਾਈ ਕਰ ਸਕਦੇ ਹੋ। ਪਿਓਰ ਦਾ ਵਿਸਕੋਸ ਬਰਬਰੀ ਆਪਣੇ ਕੋਲ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ, ਲੈਸ ਦਾ ਵਰਕ ਰਹੇਗਾ ਫਰੰਟ ਤੇ, ਡਿਜ਼ਾਈਨਰ ਸ਼ਰਟ ਆ, ਬਾਟਮ ਪਿਓਰ ਵਿਸਕੋਸ ਮਸਲੀਨ ਦੀ ਰਹੇਗੀ, ਦੁਪੱਟਾ ਵੀ ਪਿਓਰ ਵਿਸਕੋਸ ਦਾ ਹੀ ਰਹੇਗਾ, ਸੌਫਟ ਫੈਬਰਿਕ ਆ, ਦੁਪੱਟਾ ਡਿਜੀਟਲ ਪ੍ਰਿੰਟ ਲੈਸ ਵਰਕ ਵਾਲਾ, 2480 ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹੇਗਾ, ਪਿਓਰ ਚ ਸਟੱਫ ਰਹੇਗਾ, ਵਰਕ ਮਿਲੇਗਾ ਸ਼ਰਟ ਤੇ ਐਂਡ ਬਾਟਮ ਤੇ, ਨੈਟ ਦਾ ਦੁਪੱਟਾ। ਇਹ ਵੀ ਪਾਰਟੀ ਵੇਅਰ ਸ਼ਿਮਰ ਟਿਸ਼ੂ ਦਾ ਫਰੰਟ ਤੇ ਹੈਵੀ ਵਰਕ ਵਾਲਾ ਸੂਟ ਰਹੇਗਾ, ਬਾਟਮ ਤੇ ਵਰਕ, ਔਰਗੈਂਜ਼ਾ ਦਾ ਬੂਟੀ ਵਾਲਾ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਸੂਟ ਪਾਰਟੀ ਵੇਅਰ ਰੈਡੀ ਹੋਇਆ। ਇਹ ਵੀ ਰਹੇਗਾ ਜੋ ਸ਼ਿਮਰ ਬੇਸ ਹੀ ਰਹੇਗਾ, ਸ਼ਰਾਰਾ ਸੂਟ ਰਹੇਗਾ, ਪਲੇਨ ਇਸ ਦੀ ਬੈਕ ਰਹੇਗੀ ਸ਼ਰਟ ਦੀ ਤੇ ਸ਼ਿਮਰ ਬੇਸ ਹੀ ਦੁਪੱਟਾ ਰਹੇਗਾ। ਇਹ ਵਾਲਾ ਵੀ ਨੈਚੁਰਲ ਕਰੇਪ ਦਾ ਸੂਟ ਰਹੇਗਾ, ਹੈਂਡ ਵਰਕ ਮਿਲੇਗਾ ਤੁਹਾਨੂੰ ਔਰ ਇਸ ਦੀ ਬਾਟਮ ਤੇ ਵੀ, ਨੈਕ ਤੇ ਵੀ। 3690 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਇਹ ਵੀ ਸ਼ਿਮਰ ਦਾ ਸੂਟ ਰਹੇਗਾ, ਹੈਂਡ ਵਰਕ, ਘੇਰਾ, ਹੈਵੀ ਸਲੀਵਸ ਆ, ਔਰਗੈਂਜ਼ਾ ਦਾ ਦੁਪੱਟਾ, ਸ਼ਿਮਰ ਦਾ ਹੀ ਇਸ ਦੇ ਨਾਲ ਬਾਟਮ ਆ। ਇਹ ਰਾਮਟੈਕਸ ਦਾ ਫੈਬਰਿਕ ਰਹੇਗਾ, ਕਾਟਨ ਦੇ ਵਿੱਚ, ਪਿਓਰ ਕਾਟਨ ਵਿੱਚ ਡਿਜ਼ਾਈਨਰ ਸ਼ਰਟ ਰੈਡੀ ਹੋਇਆ, ਫਰੰਟ ਬਹੁਤ ਹੀ ਪਿਆਰਾ ਰੈਡੀ ਹੋਇਆ, ਨਾਲ ਦੁਪੱਟਾ ਮਿਲੇਗਾ ਇਸ ਤੇ। ਪਿਓਰ ਖਾਦੀ muslin mix and matching suit ਰਹਿਣਗੇ ਵਿਦਆਊਟ ਦੁਪੱਟਾ। ਇਹਨਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ WhatsApp number mention ਆ, ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਪਿਓਰ ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ, 5 ਮੀਟਰ ਸੁਪਰ ਫਾਈਨ ਦਾ ਇਹ ਸਟੱਫ ਆ। 500 ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ, ਨਿਊ ਪ੍ਰਿੰਟ ਆਏ ਸੀ, ਐਡ ਕੀਤੇ ਹੋਏ ਨੇ। ਜੋ ਵੀ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਏਗਾ, ਆਰਡਰ ਕਰ ਸਕਦੇ ਹੋ ਸਕਰੀਨਸ਼ਾਟ WhatsApp number ਤੇ ਸੈਂਡ ਕਰਕੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਪਿਓਰ ਇਹ ਕਾਟਨ ਰਹੇਗਾ, ਵਰਕ ਮਿਲੇਗਾ ਨੈਕ ਤੇ, ਘੇਰੇ ਤੇ, ਬਾਜ਼ੂ ਤੇ, ਸਲੀਵ ਐਂਡ ਇਸ ਦੇ ਨਾਲ ਵਰਕ ਵਾਲਾ ਦੁਪੱਟਾ ਮਿਲੇਗਾ। ਇਹ ਵੀ ਤੁਸੀਂ 1790 ਵਿੱਚ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੋਏ ਨੇ। ਪਿਓਰ ਕੈਮਰਿਕ ਕਾਟਨ ਰਹੇਗਾ, ਇਸ ਦਾ ਵਰਕ ਰਹੇਗਾ ਨੈਕ ਤੇ, 2.5 ਮੀਟਰ ਇਸ ਬਾਟਮ ਰਹੇਗੀ ਕਾਟਨ ਦੀ, ਕੋਟਾ ਡੋਰੀਆ ਦਾ ਫੋਰ ਸਾਈਡ ਪੱਟੀ ਵਾਲਾ ਦੁਪੱਟਾ ਪੇਂਟ। ਇਹ ਵੀ ਤੁਸੀਂ 1025 ਵਿੱਚ ਬਾਈ ਕਰ ਸਕਦੇ ਹੋ। Thank you.